ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਧੰਨ ਹਨ ਸਤਿਗੁਰੂ, ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਆਮ ਮਨੁੱਖ ਸੰਤ ਬਣਦਾ ਹੈ, ਸੰਤ ਫਿਰ ਖਾਲਸਾ ਜੀ ਬ੍ਰਹਮ ਗਿਆਨੀ ਬਣਦਾ ਹੈ ਤੇ ਜਗਤ ਦਾ ਨਿਸਤਾਰਾ ਕਰਦਾ ਹੈ, ਪਾਰ ਉਤਾਰਾ ਕਰਦਾ ਹੈ। ਇਹ ਐਸੀ ਬਾਣੀ ਹੈ ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ, ਬੁਜ਼ਦਲਾਂ ਦੇ ਵਿੱਚ ਖਾਲਸਾ ਜੀ ਸੂਰਮਤਾਈ ਆ ਜਾਂਦੀ ਹੈ। ਜਿਸ ਬਾਣੀ ਦਾ ਜਾਪ ਕਰਕੇ, ਜਿਸ ਬਾਣੀ ਨੂੰ ਖਾਲਸਾ ਜੀ ਹਿਰਦੇ ਵਿੱਚ ਵਸਾ ਕੇ ਇਹ ਲੋਕ ਵਿੱਚ ਸੁੱਖ ਪਾਈਦਾ ਹੈ ਤੇ ਪਰਲੋਕ ਵਿੱਚ ਆਨੰਦ ਮਾਣੀਦਾ ਹੈ, ਐਸੀ ਬਾਣੀ ਨੂੰ ਸਦਾ ਨਮਸਕਾਰ ਹੈ। ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ ਜਿਨ੍ਹਾਂ ਉੱਤੇ ਖਾਲਸਾ ਜੀ ਕੋਈ ਕਿਸੇ ਪ੍ਰਕਾਰ ਕਲੰਕ ਨਹੀਂ। ਜੋ ਹਾਜ਼ਰ ਨਾਜ਼ਰ ਸ਼ਬਦ ਵਰਤ ਰਿਹਾ ਹੈ, ਇਹੋ ਸ਼ਬਦ ਅਕਾਲ ਪੁਰਖ ਜੀਆਂ ਦਾ ਰੂਪ ਹੈ। ਸੋ ਸਦਾ ਬਾਣੀ ਨਾਲ ਜੁੜੀਏ, ਚਿੱਤ ਜੋੜੀਏ, ਸਦਾ ਬਾਣੀ ਨੂੰ ਗਾਈਏ, ਧਿਆਈਏ, ਸੁਣੀਏ, ਕਿਉਂਕਿ ਖਾਲਸਾ ਜੀ ਜਿਸ ਨੇ ਬਾਣੀ ਨੂੰ ਸੁਣਿਆ ਹੈ, ਮੰਨਿਆ ਹੈ, ਫਿਰ ਉਹਦੇ ਉੱਤੇ ਸਤਿਗੁਰੂ ਦੀ ਬੇਅੰਤ ਕਿਰਪਾ ਵਰਤਦੀ, ਉਹਦੇ ਹਿਰਦੇ ਵਿੱਚ ਭਾਉ ਆ ਜਾਂਦਾ, ਭਾਉ ਭਾਵ ਪ੍ਰੇਮ ਆ ਜਾਂਦਾ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਖਾਲਸਾ ਜੀ ਪ੍ਰੇਮ ਆ ਜਾਂਦਾ ਹੈ, ਉਹਦੇ ਪਰਥਾਏ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਬਹੁਤ ਸੋਹਣੇ ਸੁਚੱਜੇ ਬੋਲ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਫਿਰ ਖਾਲਸਾ ਜੀ ਪ੍ਰੇਮ ਆ ਗਿਆ ਹਿਰਦੇ ਵਿੱਚ, ਪ੍ਰੇਮ ਕਰ ਲਿਆ ਵਾਹਿਗੁਰੂ ਜੀ ਨਾਲ, ਉਹਨਾਂ ਨੂੰ ਫਿਰ ਪਰਮੇਸ਼ਰ ਵਾਹਿਗੁਰੂ ਜੀ ਦਾ ਉਹਨਾਂ ਦਾ ਖਾਲਸਾ ਜੀ ਸੰਜੋਗ ਪ੍ਰਾਪਤ ਹੋ ਜਾਂਦਾ, ਮੇਲ ਪ੍ਰਾਪਤ ਹੋ ਜਾਂਦਾ। ਸੋ ਸਤਿਗੁਰੂ ਜੀ ਮਹਾਰਾਜ ਨਾਲ ਜੁੜੀਏ, ਕਿਉਂਕਿ ਪਿਆਰੇ ਦੇ ਘਰ ਸਾਰਾ ਕੁਝ ਹੈ। ਅਸੀਂ ਭੱਜੇ ਫਿਰਦੇ ਹਾਂ, ਸੰਸਾਰ ਵਿੱਚ ਦੌੜ ਲੱਗੀ ਹੈ ਮਾਇਆ ਵਾਸਤੇ, ਪਦਾਰਥਾਂ ਵਾਸਤੇ, ਸੁੱਖਾਂ ਵਾਸਤੇ, ਦੁੱਖਾਂ ਦੀ ਖਲਾਸੀ ਵਾਸਤੇ। ਜਾਂ ਖਾਲਸਾ ਜੀ ਹਰ ਕੋਈ ਬੰਦਾ ਚਾਹੁੰਦਾ ਮੈਂ ਅਮੀਰ ਹੋਵਾਂ। ਮਹਾਰਾਜ ਜੀਆਂ ਦੇ ਘਰ ਵਿੱਚ ਸਾਰਾ ਕੁਝ ਹੈ, ਪਰ ਮਿਲਦਾ ਕਿਹਨਾਂ ਨੂੰ ਹੈ? ਜਿਨ੍ਹਾਂ ਦੇ ਹਿਰਦੇ ਵਿੱਚ ਸ਼ਰਧਾ ਉਪਜਦੀ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਆ ਜਾਂਦਾ ਹੈ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਦਰੋਂ ਸਭ ਕੁਝ ਪ੍ਰਾਪਤ ਹੁੰਦਾ। ਤੇ ਜਿਹੜੇ ਖਾਲਸਾ ਜੀ ਮੇਰੇ ਵਰਗੇ ਕੱਲੀਆਂ ਗੱਲਾਂ ਕਰਦੇ ਰਹਿ ਜਾਂਦੇ, ਉਹ ਫਿਰ ਵਾਹਿਗੁਰੂ ਜੀਆਂ ਦੇ ਦੇਸ਼ ਨਹੀਂ ਪਹੁੰਚ ਪਾਉਂਦੇ, ਉਹ ਇੱਥੇ ਰਹਿ ਜਾਂਦੇ। ਪਦਾਰਥਾਂ ਪਿੱਛੇ ਲੱਗਾ ਹੋਇਆ ਮਨੁੱਖ ਕਦੇ ਖਾਲਸਾ ਜੀ ਸੁੱਖ ਨਹੀਂ ਮਾਣ ਸਕਦਾ, ਸੁਖੀ ਨਹੀਂ ਹੋ ਸਕਦਾ। ਇਹ ਸੱਚਾਈ ਹੈ, ਅਸਲ ਸੱਚਾਈ ਹੈ। ਨਾ ਤੇ ਖਾਲਸਾ ਜੀ ਤਨ ਨੂੰ ਸ਼ਿੰਗਾਰ ਕੇ, ਤਨ ਨੂੰ ਸਾਂਭ ਕੇ ਸੁੱਖ ਪ੍ਰਾਪਤ ਹੁੰਦਾ ਹੈ, ਨਾ ਧਨ ਨੂੰ ਸਾਂਭ ਕੇ ਸੁੱਖ ਪ੍ਰਾਪਤ ਹੁੰਦਾ। ਸੁੱਖ ਪ੍ਰਾਪਤ ਹੁੰਦਾ ਇਹਨਾਂ ਦੋਵਾਂ ਨੂੰ ਤਿਆਗ ਕੇ ਸਿਮਰਨ ਕਰਕੇ, ਭਜਨ ਕਰਕੇ। ਜਿਸ ਮਨੁੱਖ ਦੀ ਰਸਨਾ ਉੱਤੇ ਭਜਨ ਹੈ, ਉਹਦੀ ਖਾਲਸਾ ਜੀ ਦੇਹੀ ਪਵਿੱਤਰ ਹੈ, ਦੇਹੀ ਨੂੰ ਰੋਗ ਨਹੀਂ। ਦੇਹੀ ਨੂੰ ਰੋਗ ਆ ਵੀ ਜਾਵੇ ਤੇ ਉਹ ਚੜ੍ਹਦੀ ਕਲਾ ਆਨੰਦ ਵਿੱਚ ਰਹਿੰਦਾ।
ਜਿਸ ਮਨੁੱਖ ਦੀ ਰਸਨਾ ਉੱਤੇ ਨਾਮ ਹੈ ਖਾਲਸਾ ਜੀ, ਉਹ ਗਰੀਬੀ ਵਿੱਚ ਵੀ ਸੁੱਖ ਮਾਣਦਾ, ਕਦੇ ਨਹੀਂ ਕਹਿੰਦਾ ਕਿ ਮੈਨੂੰ ਰੱਬ ਨੇ ਆਹ ਕਿਉਂ ਦਿੱਤਾ, ਆਹ ਕਿਉਂ ਦਿੱਤਾ, ਆਹ ਨਹੀਂ ਦਿੱਤਾ, ਆਹ ਦੇਣਾ ਚਾਹੀਦਾ ਸੀ। ਉਹ ਕਦੇ ਨਹੀਂ ਇਹ ਚੀਜ਼ ਨੂੰ ਕਹਿੰਦਾ, ਕਿਉਂਕਿ ਉਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੈ। ਜਿਹਦੇ ਹਿਰਦੇ ਵਿੱਚ ਨਾਮ ਹੈ ਖਾਲਸਾ ਜੀ, ਮਹਾਰਾਜ ਕਹਿੰਦੇ ਉਹ ਚਾਰੇ ਦਸ਼ਾਵਾਂ ਦਾ ਰਾਜਾ ਹੈ, ਮਹਾਰਾਜਾ ਹੈ, ਜਿਸ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਹੈ। ਸੋ ਨਾਮ ਦੀ ਵੱਡੀ ਬਰਕਤ ਹੈ। ਜਿਨ੍ਹਾਂ ਨੇ ਨਾਮ ਨੂੰ ਧਿਆਇਆ ਹੈ, ਜਿਨ੍ਹਾਂ ਨੇ ਗਾਇਆ ਹੈ, ਉਹਨਾਂ ਦਾ ਜੀਵਨ ਪੜ੍ਹ ਕੇ ਵੇਖੋ। ਸੰਤ ਜੀ, ਸੰਤ ਬਾਬਾ ਈਸ਼ਰ ਸਿੰਘ ਸਾਹਿਬ ਰਾੜਾ ਸਾਹਿਬ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਬੰਦਗੀ ਕੀਤੀ ਖਾਲਸਾ ਜੀ, ਧਾਰਨਾ ਨਾਲ ਕੀਰਤਨ ਕਰਦੇ ਰਹੇ। ਮਹਾਂਪੁਰਸ਼ਾਂ ਦੇ ਦੀਵਾਨ ਅੱਜ ਵੀ YouTube ਤੇ ਮਿਲ ਜਾਂਦੇ, ਮਹਾਂਪੁਰਸ਼ਾਂ ਦੇ ਬਚਨ ਮਿਲ ਜਾਂਦੇ, ਉਹਨਾਂ ਦੀਆਂ ਰਿਕਾਰਡਿੰਗਾਂ ਮਿਲ ਜਾਂਦੀਆਂ। ਕਿਤੇ ਬਚਨ ਦੇਖੋ ਉਹਨਾਂ ਦੇ ਸੁਣ ਕੇ, ਇਲਾਹੀ ਬਚਨ, ਐਸੇ ਆਨੰਦ ਵਾਲੇ ਆਨੰਦਕ ਬਚਨ ਨੇ ਉਹਨਾਂ ਦੇ ਕਿ ਹਰ ਇੱਕ ਮਨੁੱਖ ਦਾ ਜੀਵਨ ਉੱਚਾ ਸੁੱਚਾ ਕਰ ਸਕਦੇ। ਸੋ ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਦੇ ਹੋਰ ਕਈ ਖਾਲਸਾ ਜੀ ਗੁਰਮੁਖ ਪਿਆਰੇ, ਬਾਬਾ ਹਰਨਾਮ ਸਿੰਘ ਸਾਹਿਬ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼, ਉਹਨਾਂ ਦਾ ਖਾਲਸਾ ਜੀ ਜੀਵਨ। ਸੋ ਇਹ ਚੀਜ਼ਾਂ ਮਹਾਰਾਜ ਦੇ ਘਰੋਂ ਸਾਨੂੰ ਪ੍ਰਾਪਤ ਹੋਈਆਂ। ਮਹਾਰਾਜ ਜੀ ਦੇ ਇਹ ਸਿੱਖ ਆਏ, ਮਹਾਰਾਜ ਦੇ ਸਿੱਖ ਸੰਤ ਬਣੇ, ਸੰਤ ਫਿਰ ਬ੍ਰਹਮ ਗਿਆਨੀ ਬਣੇ, ਬ੍ਰਹਮ ਗਿਆਨੀਆਂ ਨੇ ਫਿਰ ਖਾਲਸਾ ਜੀ ਸਾਨੂੰ ਜੁਗਤੀਆਂ ਦਸੀਆਂ, ਸਾਡੇ ਵਾਸਤੇ ਲੀਹਾਂ ਪਾ ਦਿੱਤੀਆਂ ਕਿ ਇਹਨਾਂ ਲੀਹਾਂ ਦੇ ਉੱਤੇ ਤੁਰੇ ਆਓ। ਜਿਵੇਂ ਖਾਲਸਾ ਜੀ, ਜਿਵੇਂ ਬਹੁਤ ਕੋਈ ਗਾਰ ਹੋਵੇ, ਮਾੜਾ ਰਸਤਾ ਹੋਵੇ, ਤੇ ਉਥੋਂ ਇੱਕ ਮਨੁੱਖ ਜਿਹੜਾ ਹੈ ਕਠਿਨਾਈ ਕਰਕੇ ਔਖੇ ਤਰ੍ਹਾਂ ਕਈ ਪ੍ਰਕਾਰ ਦੇ ਯਤਨ ਕਰਕੇ ਲੰਘ ਜਾਂਦਾ। ਫਿਰ ਜਿਹੜਾ ਦੂਸਰਾ ਆਉਂਦਾ, ਉਹਨੂੰ ਖਾਲਸਾ ਜੀ ਉਹਦੇ ਪੈੜ ਦਿਖ ਜਾਂਦੇ ਵੀ ਇੱਥੋਂ ਦੀ ਕੋਈ ਲੰਘ ਕੇ ਗਿਆ, ਇਹਦਾ ਮਤਲਬ ਇਹ ਰਸਤਾ ਸਹੀ ਹੈ, ਇਹ ਰਸਤਾ ਉੱਥੇ ਪਹੁੰਚੇਗਾ ਜਿੱਥੇ ਮੈਂ ਜਾਣਾ ਚਾਹੁੰਦਾ। ਫਿਰ ਖਾਲਸਾ ਜੀ ਉਹਨਾਂ ਕਦਮਾਂ ਤੇ ਭਰੋਸਾ ਕਰਕੇ ਉਹ ਵੀ ਮਨੁੱਖ ਤੁਰਦਾ ਤੇ ਉਹ ਵੀ ਅੱਪੜ ਜਾਂਦਾ। ਫਿਰ ਇਸੇ ਪ੍ਰਕਾਰ ਤੀਸਰਾ, ਇਸੇ ਪ੍ਰਕਾਰ ਚੌਥਾ, ਫਿਰ ਹੌਲੀ ਹੌਲੀ ਖਾਲਸਾ ਜੀ ਜਗਤ ਤੁਰ ਪੈਂਦਾ। ਤੇ ਇਹ ਜਿਹੜੇ ਮਹਾਂਪੁਰਸ਼ ਨੇ, ਇਹਨਾਂ ਦਾ ਜੀਵਨ ਪੜ੍ਹਨਾ ਚਾਹੀਦਾ। ਮਹਾਰਾਜ ਦੀ ਬਾਣੀ ਵਿੱਚੋਂ ਵੀ ਬਹੁਤ ਕੁਝ ਪ੍ਰਾਪਤੀਆਂ ਹੁੰਦੀਆਂ, ਪਰ ਨਾਲ ਨਾਲ ਖਾਲਸਾ ਜੀ ਜੇ ਤੁਸੀਂ ਪੜ੍ਹਨ ਦੇ ਸ਼ੌਕੀਨ ਹੋ, ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੇ ਅਰਥ ਪੜ੍ਹੋ, ਕਿਉਂਕਿ ਅਰਥਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਬਹੁਤ ਕੁਝ ਬਖਸ਼ਿਆ। ਹੁਣ ਸਾਰਿਆਂ ਦੀ ਮੱਤ ਉਹੋ ਜਿਹੀ ਨਹੀਂ ਜਿਹੜੀ ਬਾਣੀ ਦੀ ਸਮਝ ਵਿਚਾਰ ਕਰ ਸਕਣ। ਖਾਲਸਾ ਜੀ ਨਹੀਂ ਪੜ੍ਹ ਸਕਦੇ, ਫੋਨ ਦੇ ਵਿੱਚ ਭਰ ਲਓ, ਕਥਾ ਸੁਣ ਲਓ। ਚੰਗੇ ਚੰਗੇ ਗਿਆਨੀ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੈ। ਹਾਂ, ਸੁਣੋ ਉਹਨੂੰ ਜਿਹਦੇ ਵਿੱਚ ਪ੍ਰੇਮ ਹੈ। ਜਿਹੜਾ ਖੁਦ ਨਿਤਨੇਮੀ ਅਭਿਆਸੀ ਹੈ ਉਹਨੂੰ ਸੁਣੋ, ਦੂਸਰੇ ਨੂੰ ਨਾ ਸੁਣੋ, ਕਿਉਂਕਿ ਖਾਲਸਾ ਜੀ ਕੱਲੀਆਂ ਗੱਲਾਂ ਕਦੇ ਕਿਸੇ ਤੇ ਅਸਰ ਨਹੀਂ ਕਰਦੀਆਂ। ਜਿਸ ਮਨੁੱਖ ਦੇ ਕੋਲੇ ਕਿਤਾਬੀ ਗਿਆਨ ਹੈ ਨਾ, ਉਹਦਾ ਗਿਆਨ ਕਦੇ ਕਿਸੇ ਤੇ ਅਸਰ ਨਹੀਂ ਕਰਦਾ। ਮੈਂ ਉਦਾਹਰਨ ਦੇਵਾਂ, ਕੋਈ ਇਹੋ ਜਿਹਾ ਅਧਿਆਪਕ ਹੈ ਜਿਹਦਾ ਕਰੈਕਟਰ, ਜਿਹਦਾ ਜੀਵਨ ਇਹੋ ਜਿਹਾ ਹੈ ਕਿ ਉਹ ਰੱਬ ਨੂੰ ਵੀ ਮੰਨਣ ਵਾਲਾ, ਰੱਬ ਵਿੱਚ ਪੂਰਾ ਯਕੀਨ ਹੈ, ਉਹ ਕੋਈ ਟੀਚਰ ਤੁਹਾਨੂੰ ਇੱਕ ਗੱਲ ਕਹੇਗਾ, ਤੁਸੀਂ ਮੰਨੋਗੇ। ਨਹੀਂ ਤੇ ਖਾਲਸਾ ਜੀ ਸਾਰਿਆਂ ਨੇ ਪਲੱਸ 2 ਤੱਕ ਸਕੂਲ ਕੀਤਾ ਹੁੰਦਾ, ਇੱਕ ਵੀ ਗੱਲ ਟੀਚਰ ਦੀ ਨਹੀਂ ਮੰਨੀ ਜਾਂਦੀ, ਕਿਉਂਕਿ ਹਾਲੇ ਉਹ ਸਾਡਾ ਅਧਿਆਪਕ ਹੁੰਦਾ, ਸਿਖਾਉਣ ਵਾਲਾ ਹੁੰਦਾ, ਕਿਉਂਕਿ ਉਹਦਾ ਉਹ ਜੀਵਨ ਨਹੀਂ ਹੁੰਦਾ। ਖਾਲਸਾ ਜੀ ਆਪਾਂ ਆਪਣੀ ਮੱਤ ਅਨੁਸਾਰ ਉਹਨੂੰ ਪੜ੍ਹਦੇ ਹਾਂ, ਗ੍ਰਹਿਣ ਕਰਦੇ ਹਾਂ, ਪਰ ਜਿਹੜਾ ਧਰਮ ਦਾ ਰਸਤਾ ਹੈ, ਧਰਮਾਤਮਿਕ ਰਸਤਾ ਹੈ, ਉਹਦੇ ਵਿੱਚ ਖਾਲਸਾ ਜੀ ਜੇ ਤੁਸੀਂ ਕੁਝ ਸਿੱਖਣਾ, ਜਾਂ ਕੁਝ ਪੜ੍ਹਨਾ ਹੈ, ਫਿਰ ਜਿਹਦੇ ਕੋਲ ਤੁਸੀਂ ਸਿੱਖ ਰਹੇ ਹੋ, ਜਿਹਦੇ ਕੋਲੋਂ ਤੁਸੀਂ ਸੁਣ ਰਹੇ ਹੋ, ਜਿਹਦੇ ਉੱਤੇ ਵਿਚਾਰਾਂ ਉੱਤੇ ਤੁਸੀਂ ਚੱਲ ਰਹੇ ਹੋ, ਉਹ ਮਨੁੱਖ ਦਾ ਜੀਵਨ ਵੇਖੋ। ਜੇ ਉਸ ਮਨੁੱਖ ਦਾ ਜੀਵਨ ਹੈ, ਫਿਰ ਖਾਲਸਾ ਜੀ ਉਹ ਐਵੇਂ ਹੈ ਜਿਵੇਂ ਉਹ ਇੱਕ ਬੰਦਾ ਲੰਘ ਕੇ ਗਿਆ, ਉਹਨੇ ਪੈੜ ਪਾਈ, ਲੀਹ ਪਾ ਦਿੱਤੀ, ਉਹਦੇ ਵੱਲ ਵੇਖ ਵੇਖ ਕੇ ਫਿਰ ਸਾਰੇ ਚੱਲੇ ਜਾ ਰਹੇ। ਤੇ ਇਹ ਨਾ ਹੋਵੇ ਕਿ ਆਪਾਂ ਅਣਜਾਣ ਮਨੁੱਖ ਨੂੰ ਸੁਣੀਏ, ਅਣਜਾਣ ਮਨੁੱਖ ਕੋਲੋਂ ਬਚਨ, ਜਿਵੇਂ ਖਾਲਸਾ ਜੀ ਅੱਜ ਦਸਮ ਗ੍ਰੰਥ ਜੀ ਮਹਾਰਾਜ ਜੀਆਂ ਦੀ ਬਾਣੀ, ਉਹੋ ਜਿਹੇ ਲੋਕਾਂ ਨੂੰ ਅਸੀਂ ਸੁਣ ਰਹੇ ਹਾਂ ਜਿਹੜੇ ਨਿੰਦ ਰਹੇ ਨੇ, ਜਿਹੜੇ ਗੁਰੂ ਨਾਨਕ ਸਾਹਿਬ ਨੂੰ ਨਿੰਦ ਰਹੇ, ਗੁਰੂ ਨਾਨਕ ਸਾਹਿਬ ਜੀਆਂ ਦੀ ਬਾਣੀ ਨੂੰ ਨਿੰਦ ਰਹੇ। ਸੰਸਾਰ ਵਿੱਚ ਵਿਚਰਦਿਆਂ ਕਈ ਇਹੋ ਜਿਹੀਆਂ ਗੱਲਾਂ ਨੇ ਜਿਹੜਾ ਮਨੁੱਖ ਕਰਦਾ ਉਹਨੂੰ ਨਿੰਦ ਰਹੇ। ਸੋ ਇਹ ਨਿੰਦਿਆ ਜਿਹੜੀ ਹੈ ਇਹ ਬੰਦੇ ਨੂੰ ਨਰਕਾਂ ਵਾਲੇ ਪਾਸੇ ਧੱਕਦੀ ਹੈ। ਖਾਲਸਾ ਜੀ ਸਵਰਗ ਨੂੰ ਜਾਂ ਸੱਚਖੰਡ ਨੂੰ ਜਾਂ ਦੁਬਾਰਾ ਜਨਮ ਲੈਣ ਵਾਲੇ ਪਾਸੇ ਨਹੀਂ ਬੰਦੇ ਨੂੰ ਘੱਲਦੀ, ਨਰਕਾਂ ਨੂੰ ਘੱਲਦੀ ਹੈ। ਸੋ ਇਸੇ ਪ੍ਰਕਾਰ ਮਹਾਰਾਜ ਜੀ ਦੀ ਬਾਣੀ ਵਿੱਚੋਂ ਆਪਾਂ ਸੁੱਖ ਲੱਭੀਏ, ਕਿਉਂਕਿ ਮਹਾਰਾਜ ਬਾਣੀ ਵਿੱਚ ਜੋ ਬੋਲਦੇ ਸੱਚ ਬੋਲਦੇ। ਖਾਲਸਾ ਜੀ ਅੱਗੇ ਜਿਹੜਾ ਵਿਚੋਲਾ ਹੁੰਦਾ ਹਮੇਸ਼ਾ ਘੁਮਾ ਕੇ ਆਪਣੇ ਕੋਲੋਂ ਬੋਲ ਕੇ ਲਾ ਕੇ ਗੱਲ ਕਰਦਾ। ਚੰਗਿਆਂ ਨੂੰ ਸੁਣੋ, ਚੰਗੇ ਮਹਾਂਪੁਰਸ਼ਾਂ ਨੂੰ ਸੁਣੋ, ਚੰਗੇ ਮਹਾਂਪੁਰਸ਼ਾਂ ਦੀਆਂ ਖਾਲਸਾ ਜੀ ਕਥਾ ਕਹਾਣੀਆਂ ਸੁਣੋ, ਫਿਰ ਉਹਦੇ ਵਿੱਚ ਤੁਹਾਨੂੰ ਜੀਵਨ ਵਿੱਚ ਲਾਭ ਹੋਵੇਗਾ। ਕਿਉਂਕਿ ਸਾਰੇ ਗੁਰੂ ਸਾਹਿਬ ਦੀ ਗੱਲ ਨਹੀਂ ਸੁਣ ਸਕਦੇ ਖਾਲਸਾ ਜੀ। ਇਹ ਸੰਸਾਰ ਨਾ ਤਾਂ ਇਕੱਲਾ ਅਮੀਰ ਹੋ ਸਕਦਾ, ਨਾ ਇਕੱਲਾ ਸੁਖੀ ਹੋ ਸਕਦਾ। ਜੇ ਇੱਥੇ ਕਿਸੇ ਕੋਲ ਅਮੀਰੀ ਹੈ, ਗਰੀਬੀ ਨਾਲ ਚੱਲੇਗੀ। ਜਿਵੇਂ ਵੱਡੇ ਵੱਡੇ ਸਾਡੇ ਲੀਡਰ ਕਹਿ ਦਿੰਦੇ ਅਸੀਂ ਜੀ ਦੇਸ਼ ਵਿੱਚੋਂ ਗਰੀਬੀ ਕੱਢ ਦਿਆਂਗੇ, ਨਹੀਂ ਕੱਢ ਸਕਦੇ। ਇਹ ਸੰਸਾਰ ਦਾ ਖੇਲ ਹੀ ਐਸਾ ਬਣਿਆ ਹੋਇਆ, ਬੰਦਿਆਂ ਨੇ ਕਰਮ ਹੀ ਖਾਲਸਾ ਜੀ ਇਹੋ ਜਿਹੇ ਕੀਤੇ ਹੋਏ ਨੇ। ਜੇ ਕੋਈ ਕਵੇ ਵੀ ਮੈਂ ਸਾਰੇ ਸੰਸਾਰ ਵਿੱਚੋਂ ਰੋਗ ਖਤਮ ਕਰ ਦਿਆਂ, ਤੇ ਖਾਲਸਾ ਜੀ ਉਹ ਰੋਗ ਨਹੀਂ ਖਤਮ ਕਰ ਸਕਦਾ, ਝੋਰਾ ਨਹੀਂ ਖਤਮ ਕਰ ਸਕਦਾ, ਸੰਤਾਪ ਨਹੀਂ ਖਤਮ ਕਰ ਸਕਦਾ। ਜਿੱਥੇ ਖੁਸ਼ੀ ਹੈ ਉੱਥੇ ਨਾਲ ਨਾਲ ਗਮੀ ਚੱਲਦੀ ਹੈ। ਸੋ ਇਹ ਪ੍ਰਕਾਰ ਮਹਾਰਾਜ ਸਾਨੂੰ ਸਮਝਾਉਂਦੇ ਕਿ ਜਿਵੇਂ ਸੰਸਾਰ ਵਿੱਚ ਸੁੱਖ ਤੇ ਦੁੱਖ ਨੇ ਨਾ, ਐਵੇਂ ਤੇਰੇ ਘਰ ਵਿੱਚ ਵੀ ਬੰਦਿਆ ਸੁੱਖ ਤੇ ਦੁੱਖ ਆਉਣਗੇ, ਪਰ ਤੂੰ ਇੱਕ ਥਾਂ ਇੱਕ ਕੇਂਦਰ ਬਿੰਦੂ ਬਣਾ, ਭਜਨ ਕਰ, ਬੰਦਗੀ ਕਰਕੇ ਤੇਰਾ ਧਿਆਨ ਇਹਨਾਂ ਦੁੱਖਾਂ ਸੁੱਖਾਂ ਵਿੱਚੋਂ ਹਟ ਕੇ ਪਰਮੇਸ਼ਰ ਵੱਲ ਜੁੜਿਆ ਰਵੇ। ਜਿਹੜੇ ਦਾਤੇ ਨੇ ਤੈਨੂੰ ਬਣਾਇਆ ਹੈ, ਜਿਹੜੇ ਦਾਤੇ ਨੇ ਤੈਨੂੰ ਭੇਜਿਆ ਹੈ, ਜਿਹੜੇ ਦਾਤੇ ਨੇ ਸਭ ਗੁਣ ਦਿੱਤੇ ਨੇ, ਉਹਦੇ ਵਿੱਚ ਤੇਰੀ ਸੁਰਤੀ ਬਿਰਤੀ ਟਿਕੀ ਰਵੇ। ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਮਾਂ ਤੇ ਪਿਓ ਨੇ ਖਾਲਸਾ ਜੀ। ਸੰਸਾਰ ਵਿੱਚ ਜਿਸ ਮਾਂ ਦੇ ਪੇਟ ਰਾਹੀਂ ਅਸੀਂ ਆਏ ਹਾਂ, ਜਿਸ ਪਿਓ ਦੀ ਬਿੰਦ ਤੋਂ ਅਸੀਂ ਆਏ ਹਾਂ, ਉਹਨਾਂ ਨਾਲ ਸਾਡਾ ਕਿੱਡਾ ਪ੍ਰੇਮ ਹੈ। ਕੋਈ ਸਾਡੇ ਪਿਓ ਨੂੰ ਕੁਛ ਕਹਿ ਦੇਵੇ ਤੇ ਅਸੀਂ ਖਾਲਸਾ ਜੀ ਲੜਨ ਮਾਰਨ ਤੱਕ ਜਾਂਦੇ ਹਾਂ। ਕੋਈ ਸਾਡੀ ਮਾਂ ਨੂੰ ਉਂਗਲ ਕਰ ਦੇਵੇ, ਅਸੀਂ ਉੱਥੇ ਲੜਨ ਮਰਨ ਤੱਕ ਜਾਂਦੇ ਹਾਂ। ਸੋ ਸਾਡਾ ਅਸਲ ਤੇ ਮਾਂ ਬਾਪ ਜਿਹੜਾ ਹੈ ਉਹ ਪਰਮੇਸ਼ਰ ਹੈ, ਵਾਹਿਗੁਰੂ ਅਕਾਲ ਪੁਰਖ ਹੈ। ਜਿਵੇਂ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਪੰਡਤ ਨੂੰ ਪੁੱਛਣਾ ਕੀਤਾ ਸੀ, ਪੰਡਤ ਜੀ ਤੁਸੀਂ ਕੌਣ ਹੋ?
ਤੇ ਉਹਨੇ ਕਿਹਾ, ਮਹਾਰਾਜ, ਮੈਂ ਇਨਸਾਨ ਹਾਂ। ਸਤਿਗੁਰ ਕਹਿੰਦੇ, ਕਿੱਥੋਂ ਆਏ? ਕਹਿੰਦੇ, ਆਪਣੀ ਮਾਂ ਦੇ ਪੇਟ ਵਿੱਚੋਂ ਆਏ। ਮਹਾਰਾਜ ਕਹਿੰਦੇ, ਮਾਂ ਦੇ ਪੇਟ ਤੋਂ ਪਹਿਲਾਂ ਤੂੰ ਕਿੱਥੇ ਸੀ? ਕਹਿੰਦੇ, ਮੈਂ ਆਪਣੇ ਬਾਪ ਦੀ ਬਿੰਦ 'ਚ ਸਾਂ। ਮਹਾਰਾਜ ਕਹਿੰਦੇ, ਉਸ ਤੋਂ ਪਹਿਲਾਂ? ਕਹਿੰਦਾ, ਉਸ ਤੋਂ ਪਹਿਲਾਂ ਜਿਹੜਾ ਮੇਰਾ ਪਿਓ ਸੀ, ਉਹ ਪੇਟ 'ਚ ਸੀ। ਪਰ ਮਹਾਰਾਜ ਕਹਿੰਦੇ, ਉਹ ਭਾਈ, ਉਹਦਾ ਪਿਓ, ਉਹ ਪੇਟ 'ਚ ਸੀ। ਸਤਿਗੁਰੂ ਜੀ ਨੇ ਉਸਨੂੰ ਕਿਹਾ ਕਿ ਭਾਈ, ਐਂਡ ਤੇ ਕੁਛ ਹੋਵੇਗਾ ਨਾ, ਕਿਤਿਓਂ ਤਾਂ ਤੂੰ ਚੱਲਿਆ ਹੀ ਹੋਵੇਂਗਾ। ਫਿਰ ਖਾਲਸਾ ਜੀ, ਉਹਨੇ ਕਿਹਾ, ਮਹਾਰਾਜ ਜੀ, ਤੁਸੀਂ ਦੱਸੋ। ਤੇ ਸਤਿਗੁਰੂ ਜੀਆਂ ਨੇ ਕਹਿਣਾ ਕੀਤਾ ਸੀ ਵੀ ਸਾਰੇ ਸੰਸਾਰ ਦਾ ਜਿਹੜਾ ਮਾਂ ਤੇ ਪਿਓ ਹੈ, ਉਹ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਸਤਿਗੁਰੂ ਹਾਜ਼ਰ ਨਾਜ਼ਰ ਪ੍ਰਤੱਖ ਮਹਾਰਾਜ ਨੇ। ਉਹਦੇ ਤੋਂ ਅਸੀਂ ਖਾਲਸਾ ਜੀ ਸ਼ੁਰੂ ਹੋਏ ਹਾਂ, ਉਹਦੀ ਹੀ ਅਸੀਂ ਅੰਸ਼ ਹਾਂ। ਉਸ ਅੰਸ਼ ਤੋਂ ਅਸੀਂ ਹੌਲੀ ਜਿਹੀ ਕਿਣਕਾ ਬਣਾ ਕੇ ਅਕਾਲ ਪੁਰਖ ਦੀ ਖੇਡ ਸਦਕਾ, ਮਹਾਰਾਜ ਦੀ ਮੌਜ ਸਦਕਾ ਇਹ ਸੰਸਾਰ ਵਿੱਚ ਵਿਚਰਦੇ ਹਾਂ। ਸੋ ਮਹਾਰਾਜ ਜੀਆਂ ਨੂੰ ਨਾ ਵਿਸਾਰੀਏ, ਕਿਉਂਕਿ ਸਤਿਗੁਰੂ ਜੀ ਨੂੰ ਵਿਸਾਰਿਆਂ ਦੁੱਖ ਹੀ ਦੁੱਖ ਨੇ। ਤੇ ਖਾਲਸਾ ਜੀ, ਗੁਰੂ ਸਾਹਿਬ ਨੇ ਇਹ ਸਾਨੂੰ ਮੱਤ ਦਿੱਤੀ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰਿਆਂ ਜੀਆਂ ਦਾ ਉਹੋ ਹੀ ਦਾਤਾ ਹੈ, ਉਹੋ ਹੀ ਪਰਮੇਸ਼ਰ ਰਾਖਾ ਹੈ, ਉਹਨੂੰ ਕਦੇ ਵਿਸਾਰੀਏ ਨਾ, ਭੁਲਾਈਏ ਨਾ। ਪਰ ਖਾਲਸਾ ਜੀ, ਇਹ ਮੱਤ ਜਿਹੜੀ ਹੈ ਸਾਰਿਆਂ ਨੂੰ ਨਹੀਂ ਆ ਸਕਦੀ, ਇਹ ਸਾਰਿਆਂ ਨੂੰ ਨਹੀਂ ਆ ਸਕਦੀ, ਕਿਉਂਕਿ ਸੰਸਾਰ ਹੈ। ਮਹਾਰਾਜ ਜੀ ਕਹਿੰਦੇ, ਗੁਰ ਕੀ ਸਿੱਖ ਕੋ ਵਿਰਲਾ ਲੇਵੈ। ਕੋਈ ਵਿਰਲਾ ਹੀ ਹੈ ਜਿਹੜਾ ਗੁਰੂ ਮਹਾਰਾਜ ਤੋਂ ਸਿੱਖਿਆ ਲੈਂਦਾ, ਗੁਰੂ ਮਹਾਰਾਜ ਦੀ ਬਾਣੀ ਤੇ ਚੱਲਦਾ ਹੈ, ਮਹਾਰਾਜ ਦੇ ਹੁਕਮ ਮੰਨਦਾ ਹੈ, ਕੋਈ ਵਿਰਲਾ ਹੈ। ਇਹ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਕੋਈ ਵਿਰਲਾ ਹੀ ਹੈ ਜਿਹੜਾ ਗੁਰੂ ਦੀ ਮੰਨਣ ਵਾਲਾ ਹੈ। ਨਾਨਕ ਜਿਸ ਆਪ ਵਡਿਆਈ ਦੇਵੇ। ਗੁਰੂ ਫਿਰ ਖਾਲਸਾ ਜੀ ਕਿਸੇ ਵਿਰਲੇ ਨੂੰ ਜਿਹੜਾ ਉਹਦੀ ਮੰਨਦਾ ਹੈ, ਉਹਨੂੰ ਵਡਿਆਈ ਬਖਸ਼ਦਾ ਹੈ। ਮਹਾਰਾਜ ਕਿਰਪਾ ਕਰਦੇ, ਉਹਦੀ ਖਾਲਸਾ ਜੀ ਸੋਭਾ ਸੰਸਾਰ ਵਿੱਚ ਕਰਾ ਦਿੰਦੇ। ਸੋ ਮਹਾਰਾਜ ਜੀਆਂ ਨਾਲ ਜੁੜੀਏ, ਸਤਿਗੁਰੂ ਜੀਆਂ ਦੇ ਬਚਨਾਂ ਤੇ ਚੱਲੀਏ, ਬਚਨਾਂ ਤੇ ਭਰੋਸਾ ਰੱਖੀਏ, ਮਹਾਰਾਜ ਫਿਰ ਚੜ੍ਹਦੀ ਕਲਾ ਖਾਲਸਾ ਜੀ ਸਾਨੂੰ ਬਖਸ਼ਣਗੇ। ਆਓ ਆਪਾਂ ਅੱਜ ਦੀ ਹੱਡ ਬੀਤੀ ਸਰਵਣ ਕਰੀਏ, ਜੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਆਈ ਹੈ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੂਰ ਸਿੰਘ ਸਾਹਿਬ। ਖਾਲਸਾ ਜੀ, ਮਹਾਂਪੁਰਸ਼ਾਂ ਦਾ, ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਪ੍ਰਕਾਸ਼ ਦਿਹਾੜਾ ਵੀ ਆ ਰਿਹਾ 26 ਜਨਵਰੀ ਨੂੰ। ਸੰਗਤਾਂ ਮਹਾਰਾਜ ਦੀ ਕਿਰਪਾ ਸਦਕਾ ਮਨਾ ਰਹੀਆਂ ਤੇ ਆਪਾਂ ਇੱਕ ਯਤਨ ਕਰੀਏ, ਮਹਾਰਾਜ ਕਿਰਪਾ ਕਰਨ, ਸਤਿਗੁਰੂ ਦਇਆ ਕਰਨ, ਮਹਾਰਾਜ ਸਾਡੇ ਕੋਲੋਂ ਸੇਵਾ ਲੈਣ। ਆਪਾਂ ਸਾਰੇ ਬਾਬਾ ਦੀਪ ਸਿੰਘ ਸਾਹਿਬ ਜੀ ਹੁਣਾਂ ਦਾ ਅਦਬ ਸਤਿਕਾਰ ਪ੍ਰੇਮ ਕਰਦੇ ਹਾਂ ਉਹਨਾਂ ਨਾਲ। ਤੇ ਖਾਲਸਾ ਜੀ, ਉਹਨਾਂ ਦੇ ਜਨਮ ਦਿਹਾੜੇ ਤੱਕ ਜਿਹੜਾ ਕੋਈ ਜੋ ਵੀ ਜਾਪ ਕਰ ਸਕਦਾ, ਕੋਈ ਮੂਲ ਮੰਤਰ ਦਾ ਜਾਪ ਕਰ ਸਕਦਾ ਹੈ, ਕੋਈ ਗੁਰ ਮੰਤਰ ਦਾ ਜਾਪ ਕਰ ਸਕਦਾ, ਕੋਈ ਜਪਜੀ ਸਾਹਿਬ ਜੀਆਂ ਦੇ ਪਾਠ ਕਰ ਸਕਦਾ ਹੈ, ਕੋਈ ਜਾਪ ਸਾਹਿਬ ਦਾ ਕਰ ਸਕਦਾ, ਕੋਈ ਸੁਖਮਨੀ ਸਾਹਿਬ ਦੇ ਪਾਠ ਕਰ ਸਕਦਾ, ਜਿਹੜੀ ਵੀ ਕਿਸੇ ਦੀ ਕੋਈ ਇੱਛਾ ਹੈ, ਉਹ ਮਹਾਂਪੁਰਸ਼ਾਂ ਦੇ ਜੀਵਨ ਤੱਕ ਉਹ ਪ੍ਰਕਾਸ਼ ਦਿਹਾੜੇ ਤੱਕ ਕਰੋ ਤੇ ਉਸ ਦਿਨ ਫਿਰ ਅਰਦਾਸ ਕਰੋ, ਮਹਾਰਾਜ ਜੀ ਸਾਨੂੰ ਗੁਰਸਿੱਖੀ ਜੀਵਨ ਬਖਸ਼ੋ। ਸ਼ਹੀਦੋ ਸਿੰਘੋ, ਜਿੱਦਾਂ ਤੁਸੀਂ ਕਲਗੀਧਰ ਸੁਆਮੀ ਕੋਲੋਂ ਥਾਪੜੇ ਲੈ ਕੇ ਮਹਾਰਾਜ ਜੀਆਂ ਦਾ ਪ੍ਰੇਮ ਪਾਇਆ, ਆਪਣਾ ਆਪਾ ਵੀ ਕੁਰਬਾਨ ਕਰ ਦਿੱਤਾ, ਸੀ ਤੱਕ ਨਹੀਂ ਮਹਾਰਾਜ ਕੀਤੀ, ਐਵੇਂ ਕਿਰਪਾ ਕਰੋ ਅਸੀਂ ਸਤਿਗੁਰੂ ਜੀ ਦੇ ਸੱਚੇ ਸਿੱਖ ਬਣ ਸਕੀਏ। ਉਹ ਭੇਟਾ ਫਿਰ ਬਾਬਾ ਦੀਪ ਸਿੰਘ ਸਾਹਿਬ ਨੂੰ ਦਿਓ। ਇਹ ਮੇਰੀ ਬੇਨਤੀ ਹੈ ਸਾਰਿਆਂ ਅੱਗੇ, ਜਿਹੜੇ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਜਾਂਦੇ ਹੋ, ਓਨੇ ਦਿਨ ਤੁਹਾਡੇ ਕੋਲੇ ਹੈਗੇ, ਅਜੇ 8 ਤਰੀਕ ਹੋਈ ਹੈ ਤੇ ਖਾਲਸਾ ਜੀ ਓਨੇ ਦਿਨ ਜਿਹੜੇ 18 ਦਿਨ ਨੇ, ਓਨੇ ਦਿਨ 'ਚ ਜਿੰਨਾ ਜਾਪ ਕਰ ਸਕਦੇ ਹੋ ਉਹ ਕਰਕੇ ਉਸ ਦਿਨ ਅਰਦਾਸ ਕਰੋ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਇਹੀ ਸਾਡੀ ਭੇਟਾ ਹੈ, ਇਹੋ ਹੀ ਸਾਡਾ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਨੂੰ ਦੇਣਾ ਹੈ, ਕਿਰਪਾ ਕਰੋ ਇਹ ਦਰ ਪ੍ਰਵਾਨ ਕਰੋ। ਸੋ ਐਵੇਂ ਖਾਲਸਾ ਜੀ ਜ਼ਰੂਰ ਕਰਿਓ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਜੀਆਂ ਦੀ ਕਿਰਪਾ ਸਦਕਾ ਇੱਕ ਭੈਣ ਹੁਣਾਂ ਨੇ ਹੱਡਬੀਤੀ ਸੁਣਾਉਣਾ ਕੀਤੀ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ, ਉਹਨਾਂ ਨੇ ਦੱਸਣਾ ਕੀਤਾ ਕਿ ਮੇਰੇ ਵਿਆਹ ਨੂੰ 9 ਸਾਲ ਹੋ ਗਏ ਸੀ, 9 ਸਾਲ ਹੋ ਗਏ, ਕੋਈ ਘਰੇ ਔਲਾਦ ਨਹੀਂ। ਇੱਕ ਔਲਾਦ ਬੱਚਾ ਹੋਇਆ ਸੀ, ਪਰ ਉਹ ਮਹਾਰਾਜ ਦੀ ਕੋਈ ਇਹੋ ਜਿਹੀ ਮੌਜ ਭਾਣਾ ਵਰਤਿਆ, ਇਹੋ ਜਿਹੀ ਖੇਡ ਕਿ ਉਹ ਮਾਂ ਦੇ ਪੇਟ ਵਿੱਚ ਜਿਹੜਾ ਖਾਲਸਾ ਜੀ ਪੂਰਾ ਹੋ ਗਿਆ ਸੀ। ਤੇ ਉਹਨਾਂ ਨੇ ਬਹੁਤਾ ਉਹਦੇ ਬਾਰੇ ਜ਼ਿਕਰ ਨਹੀਂ ਕੀਤਾ ਭੈਣ ਹੁਣਾਂ ਨੇ। ਤੇ ਉਹ ਦੱਸਦੇ ਨੇ ਕਿ ਅਸੀਂ ਕਦੇ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਨਹੀਂ ਗਏ, ਕਦੇ ਨਹੀਂ ਉਧਰ ਨੂੰ ਗਏ। ਖਾਲਸਾ ਜੀ ਫਰੀਦਕੋਟ ਦੇ ਨੇ ਉਹ, ਤੇ ਕਹਿੰਦੇ ਅਸੀਂ ਉਧਰ ਨਹੀਂ ਗਏ, ਸਗੋਂ ਅਸੀਂ ਇੱਧਰ ਬਠਿੰਡੇ ਨੂੰ ਮਹਾਰਾਜ ਜੀਆਂ ਦੇ ਤਖਤ ਸਾਹਿਬ ਤੇ ਜਾਈਦਾ ਹੈ, ਤੇ ਇੱਧਰ ਨੂੰ ਕਦੇ ਨਹੀਂ ਗਏ। ਕਿਤੇ ਦਰਬਾਰ ਸਾਹਿਬ ਦਰਸ਼ਨ ਕਰਨ ਗਏ ਹੋਵਾਂਗੇ 2-3 ਸਾਲਾਂ ਬਾਅਦ, 5 ਸਾਲਾਂ ਬਾਅਦ ਇੱਦਾਂ। ਤੇ ਵੈਸੇ ਖਾਲਸਾ ਜੀ ਸਾਲ ਵਿੱਚ ਇੱਕ ਦਰਸ਼ਨ ਮਹਾਰਾਜ ਜੀਆਂ ਦੇ ਸਥਾਨ ਦੇ ਜ਼ਰੂਰ ਕਰਨੇ ਚਾਹੀਦੇ। ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀਆਂ ਦੇ ਇੱਕ ਇਸ਼ਨਾਨ ਮਹਾਰਾਜ ਦੇ ਦਰ ਦਾ ਜ਼ਰੂਰ ਕਰਨਾ ਚਾਹੀਦਾ, ਦਰਸ਼ਨ ਦੀਦਾਰ ਕਰਨੇ ਚਾਹੀਦੇ। ਆਪਾਂ ਅਰਦਾਸ ਵਿੱਚ ਮੰਗਦੇ ਹਾਂ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਦੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ, ਕਿਉਂਕਿ ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ। ਇਹੋ ਜਿਹਾ ਖਾਲਸਾ ਜੀ ਹੋਰ ਸਥਾਨ ਨਹੀਂ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ, ਇੱਕ ਬੰਦੇ ਦੀ ਅੱਖ ਵੇਖੇ ਤੇ ਖਾਲਸਾ ਜੀ ਅਸੀਂ ਥੋੜ੍ਹਾ ਬਹੁਤਾ ਵੇਖ ਸਕਦੇ ਹਾਂ, ਛੱਡ ਵੀ ਸਕਦੇ ਹਾਂ, ਪਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਤੱਖ ਹਰ ਸਤਿਗੁਰੂ, ਉਹ ਆਪ ਖਾਲਸਾ ਜੀ ਕਹਿ ਰਹੇ ਕਿ ਮੈਂ ਸਾਰਾ ਕੁਝ ਡਿੱਠ ਮਾਰਿਆ, ਸਾਰਾ ਕੁਝ ਡਿੱਠਿਆ ਸੰਸਾਰ ਵਿੱਚ, ਪਰ ਇਹੋ ਜਿਹਾ ਅਸਥਾਨ ਨਹੀਂ ਹੋਰ ਕੋਈ ਹੈਗਾ। ਏਡੀ ਬਰਕਤ ਵਾਲਾ ਖਾਲਸਾ ਜੀ ਉਹ ਸਥਾਨ ਹੈ, ਜ਼ਰੂਰ ਦਰਸ਼ਨ ਕਰਿਆ ਕਰੋ। ਤੇ ਭੈਣ ਨੇ ਸੁਣਾਉਣਾ ਕੀਤੀ ਵੀ 9 ਸਾਲ ਹੋ ਗਏ ਘਰ ਕੋਈ ਔਲਾਦ ਨਹੀਂ ਸੀ। ਤੇ ਕਹਿੰਦੇ ਇੱਕ ਦਿਨ ਮਹਾਰਾਜ ਦੀ ਰਹਿਮਤ ਵਰਤੀ ਤੇ ਮੈਂ ਸੋਚਿਆ ਵੀ ਬਾਣੀ ਪੜ੍ਹਿਆ ਕਰੀਏ, ਮਹਾਰਾਜ ਕਿਰਪਾ ਕਰਨਗੇ। ਮੈਂ ਕਿਸੇ ਦੀ ਨਾ ਕਥਾ ਸੁਣ ਰਹੀ ਸਾਂ, ਟੀਵੀ ਦੇ ਵਿੱਚ ਚੱਲ ਰਹੀ ਸੀ, ਉਹ ਕਹਿੰਦੇ ਕੋਈ ਜਾਪ ਕਰੇ, ਜਿਹਨੂੰ ਪੁੱਤ ਚਾਹੀਦਾ, ਧੀ ਚਾਹੀਦੀ, ਔਲਾਦ ਚਾਹੀਦੀ, ਧਨ ਚਾਹੀਦਾ, ਉਹ ਜਾਪ ਕਰੇ ਸ਼ਬਦਾਂ ਦਾ, ਬਾਣੀ ਪੜ੍ਹੇ, ਜਪਜੀ ਸਾਹਿਬ ਦੇ ਜਾਪ ਕਰੇ। ਤੇ ਐਵੇਂ ਉਹ ਭੈਣ ਦੱਸਦੀ ਕਿ ਮੈਂ ਨਾ ਜਪਜੀ ਸਾਹਿਬ ਦੇ ਪਾਠ ਰੱਖ ਲਏ। ਪਹਿਲਾਂ ਮੈਂ 11 ਪਾਠ, ਪਹਿਲਾਂ ਪੰਜਾਂ ਤੋਂ ਸ਼ੁਰੂ ਕੀਤਾ, ਪੰਜ ਪਾਠ ਰੋਜ਼ ਕਰਨੇ, ਕਰਦਿਆਂ ਕਰਦਿਆਂ ਮੇਰੀ ਸਪੀਡ ਵੱਧ ਗਈ, ਚਲਤ ਹੋ ਗਿਆ ਪਾਠ, ਫਿਰ 11 ਕਰ ਲਏ, 11 ਕਰਦਿਆਂ ਕਰਦਿਆਂ 25 ਕਰ ਲਏ, 25 ਪਾਠ ਜਪਜੀ ਸਾਹਿਬ ਜੀਆਂ ਦੇ ਰੋਜ਼ ਕਰਨੇ। ਮਹਾਰਾਜ ਦੀ ਕਿਰਪਾ ਵਰਤ ਗਈ ਤੇ ਢਾਈਆਂ ਜਾਂ 3 ਸਾਲਾਂ ਦੇ ਵਿੱਚ ਵਿੱਚ ਖਾਲਸਾ ਜੀ ਭੈਣ ਕਹਿੰਦੀ ਮੇਰਾ ਇੰਨਾ ਜਾਪ ਵਧਿਆ ਸੀ।
ਤੇ ਜਦੋਂ ਖਾਲਸਾ ਜੀ ਅਭਿਆਸ ਕਰਨ ਲੱਗ ਪਈਏ, ਫਿਰ ਆਪਣੇ ਆਪ ਕਿਰਪਾ ਵਰਤਣ ਲੱਗ ਪੈਂਦੀ ਹੈ। ਤੇ ਮਹਾਰਾਜ ਦੀ ਦਇਆ ਹੋਈ, ਉਹ ਫਿਰ ਸੁਣਾਉਂਦੇ ਨੇ, ਕਹਿੰਦੇ ਵੀ 25 ਪਾਠ ਜਪਜੀ ਸਾਹਿਬ ਦੇ ਮੈਂ ਨਿੱਤ ਕਰਨ ਲੱਗ ਪਈ। 8 ਸਾਲ ਕੁਝ ਹੋ ਗਏ ਸਨ ਮੈਨੂੰ ਜਾਪ ਕਰਦਿਆਂ ਨੂੰ, ਵੀ ਮਤਲਬ 3 ਸਾਲ ਹੋ ਗਏ ਸੀ ਜਾਪ ਕਰਦਿਆਂ ਨੂੰ, 8 ਸਾਲ ਹੋ ਗਏ ਸੀ ਮੇਰੇ ਕੋਈ ਔਲਾਦ ਨਹੀਂ ਸੀ। ਤੇ ਕਹਿੰਦੇ ਇੱਕ ਦਿਨ ਜਾਪ ਕਰਕੇ ਨਾ ਦੁਪਹਿਰ ਨੂੰ, ਗਰਮੀਆਂ ਦੇ ਦਿਨ ਸੀ, ਤੇ ਮੈਂ ਜਾਪ ਕੀਤੇ, 12-14 ਪਾਠ ਕੀਤੇ। ਉਸ ਤੋਂ ਬਾਅਦ ਮੈਂ ਘਰੇ ਕੰਮ ਕਰਨ ਲੱਗ ਪਈ। ਕੰਮ ਕਰਕੇ ਥੋੜ੍ਹਾ ਜਿਹਾ ਥਕਾਨ ਹੋ ਗਈ, ਪਾਠ ਕਰਦੀ ਸਾਂ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਤੇ ਕੁਝ ਅੱਧ ਦੇ ਵਿੱਚ ਗਈ ਤੇ ਮੈਨੂੰ ਨੀਂਦ ਆ ਗਈ ਬੈਠੀ ਬੈਠੀ ਨੂੰ। ਜਦੋਂ ਨੀਂਦ ਆਈ, ਨੀਂਦ ਦੇ ਵਿੱਚ ਨਾ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਘਰ, ਜਿਹੜਾ ਖਾਲਸਾ ਜੀ ਮਹਾਰਾਜ ਜੀਆਂ ਦਾ ਅਸਥਾਨ ਹੈ, ਉੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਹੁਣਾਂ ਦਾ ਬੁੰਗਾ ਹੈ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਹੁਣਾਂ ਨੇ ਸੀਸ ਭੇਟ ਕੀਤਾ। ਤੇ ਕਹਿੰਦੇ ਮੈਂ ਉੱਥੇ ਖੜ੍ਹੀ ਹਾਂ, ਉਹਦੇ ਸਾਹਮਣੇ ਹੱਥ ਜੋੜ ਕੇ ਖੜ੍ਹੀ ਹਾਂ, ਮਹਾਰਾਜ ਜੀਆਂ ਦੇ ਉੱਤੇ ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਲੱਗੀ ਹੈ, ਸੇਮ ਉਹ ਦ੍ਰਿਸ਼। ਕਹਿੰਦੇ ਮੈਂ ਗਈ ਤਾਂ ਹੈਗੀ ਹਾਂ ਦਰਬਾਰ ਸਾਹਿਬ, ਤੇ ਮੈਂ ਉੱਥੇ ਉਹ ਪੂਰਾ ਦ੍ਰਿਸ਼ ਵੇਖਿਆ ਤੇ ਮੈਂ ਇੱਦਾਂ ਖੜ੍ਹੀ ਹਾਂ, ਉੱਥੇ ਇੱਕ ਸਿੰਘ ਉੱਪਰ ਖਾਲਸਾ ਜੀ ਚੁਬਾਰੇ ਤੇ ਆ ਨਾ ਉੱਤੇ ਸਥਾਨ ਮਹਾਰਾਜ ਜੀਆਂ ਦਾ ਪ੍ਰਕਾਸ਼, ਕਹਿੰਦੇ ਉੱਥੇ ਸਿੰਘ ਨਾ ਮੈਨੂੰ ਕੁਛ ਬੋਲ ਰਿਹਾ ਸ਼ੀਸ਼ੇ ਦੇ ਵਿੱਚੋਂ ਦੀ, ਉਹ ਅੰਦਰੋਂ ਬਾਹਰ ਨੂੰ ਕੁਝ ਬੋਲ ਰਿਹਾ ਪਰ ਮੈਨੂੰ ਕੁਝ ਸੁਣ ਨਹੀਂ ਰਿਹਾ, ਸੁਣਾਈ ਨਹੀਂ ਦੇ ਰਿਹਾ। ਤੇ ਮੈਂ ਉਹਨਾਂ ਨੂੰ ਬੜਾ ਕਹਿ ਰਹੀ ਹਾਂ ਵੀ ਕੀ ਕਹਿੰਦੇ ਆ ਤੁਸੀਂ, ਫਿਰ ਕਹੋ ਕੀ ਕਹਿੰਦੇ ਆ, ਤੇ ਉਹ ਮੈਨੂੰ ਕੁਝ ਸੁਣਾਈ ਨਹੀਂ ਦਿੱਤਾ। ਤੇ ਮੇਰਾ ਸੁਪਨਾ ਖੁੱਲ੍ਹ ਗਿਆ। ਤੇ ਮੈਂ ਮਹਾਰਾਜ ਦੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਮੈਨੂੰ ਕੀ ਤੁਸੀਂ ਇਸ਼ਾਰਾ ਦਿੱਤਾ, ਮੈਨੂੰ ਪਤਾ ਨਹੀਂ, ਸਮਝ ਨਹੀਂ ਆਈ। ਮੈਂ ਘਰ ਵੀ ਗੱਲ ਕੀਤੀ, ਘਰ ਦੇ ਨਾਲ ਵੀ ਕੀਤੀ, ਕਿਸੇ ਨੇ ਕੁਛ ਨਹੀਂ ਦੱਸਿਆ। ਉਸ ਤੋਂ ਬਾਅਦ ਭੈਣ ਕਹਿੰਦੀ 4-5 ਦਿਨ ਲੰਘੇ, ਫਿਰ ਮੈਂ ਜਾਪ ਕਰਦੀ ਸਾਂ, ਜਾਪ ਕਰਦੀ ਕਰਦੀ ਨੂੰ ਫਿਰ ਸੁਪਨਾ, ਸੌਂ ਗਈ ਵਿੱਚ ਮੈਂ ਪਾਠ ਕਰਦੀ ਕਰਦੀ ਸੁਪਨਾ ਆ ਗਿਆ। ਜਦੋਂ ਸੁਪਨਾ ਆਇਆ ਤੇ ਮੈਂ ਫਿਰ ਉੱਥੇ ਹੀ ਖੜ੍ਹੀ ਹਾਂ ਤੇ ਉਹ ਸਿੰਘ ਜਿਹੜਾ ਥੱਲੇ ਖੜ੍ਹਾ ਆ, ਮਤਲਬ ਬੜਾ ਜਵਾਨ, ਬੜਾ ਰੋਹਬਦਾਰ ਬਾਣੇ ਵਾਲਾ, ਨੀਲੇ ਬਾਣੇ ਵਿੱਚ ਜਿੱਦਾਂ ਨਿਹੰਗ ਸਿੰਘ, ਬਰਛਾ ਹੱਥ ਵਿੱਚ ਫੜਿਆ ਹੋਇਆ, ਉਹ ਥੱਲੇ ਖੜ੍ਹੇ। ਤੇ ਉਹ ਕਹਿੰਦੇ, ਭੈਣੇ ਧੀਏ, ਮੈਂ ਤੈਨੂੰ ਇਹ ਬਚਨ ਕਰਦਾ ਸਾਂ ਕਿ ਇੱਥੇ ਸੇਵਾ ਕਰਿਆ ਕਰ ਆ ਕੇ, ਇੱਥੇ ਅਸਥਾਨ ਤੇ ਸੇਵਾ ਕਰਿਆ ਕਰ, ਇਹ ਮਹਾਰਾਜ ਦੇ ਘਰ ਸੇਵਾ ਕਰਿਆ ਕਰ, ਸਤਿਗੁਰੂ ਭਾਗ ਲਾਉਣਗੇ, ਜੋ ਤੇਰੀ ਮਨ ਦੀ ਮੁਰਾਦ ਹੋਊਗੀ ਜ਼ਰੂਰ ਪੂਰੀ ਹੋਊਗੀ, ਇੱਥੇ ਸੇਵਾ ਕਰਿਆ ਕਰ ਆ ਕੇ। ਤੇ ਫਿਰ ਉਸ ਤੋਂ ਬਾਅਦ ਭੈਣ ਕਹਿੰਦੀ ਮੈਨੂੰ ਇਹ ਪ੍ਰਤੱਖ ਹੋ ਗਿਆ ਸੁਪਨਾ। ਉਸ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਹਫ਼ਤੇ ਦੇ ਵਿੱਚ ਦਰਬਾਰ ਸਾਹਿਬ ਜ਼ਰੂਰ ਜਾਇਆ ਕਰਨਾ। ਕਹਿੰਦੀ ਮੈਂ ਹਫ਼ਤੇ ਬਾਅਦ ਰੱਖ ਲਿਆ, ਹਫ਼ਤੇ ਬਾਅਦ ਜਾਣ ਲੱਗ ਪਈ ਤੇ ਜਾ ਕੇ ਉੱਥੇ ਨਾ ਆਪਣੇ ਘਰੋਂ ਤੌਲੀਆ ਸੁੱਚਾ ਲੈ ਜਾਣਾ, ਉੱਥੇ ਜਿਹੜਾ ਸਥਾਨ ਹੈ ਬਾਬਾ ਦੀਪ ਸਿੰਘ ਸਾਹਿਬ ਦਾ ਬੁੰਗਾ ਬਣਿਆ, ਉੱਥੇ ਥੱਲੇ ਗੋਲਕ ਲੱਗੀ ਆ, ਉਹ ਥੜੇ ਨੂੰ ਮੈਂ ਸਾਫ਼ ਕਰ ਦੇਣਾ ਤੇ ਉੱਥੇ ਸਾਫ਼ ਕਰਕੇ ਮਹਾਰਾਜ ਜੀਆਂ ਦੇ ਸਥਾਨ ਤੇ ਭਾਂਡਿਆਂ ਦੀ ਸੇਵਾ ਕਰਕੇ ਜਾਂ 3 ਕੁ ਵਜੇ ਸੇਵਾ ਹੁੰਦੀ ਆ ਧੁਆਈ ਦੀ, ਉਹ ਕਰਕੇ ਤੇ ਮੈਂ ਘਰ ਨੂੰ ਮੁੜ ਆਉਣਾ। ਕਹਿੰਦੇ ਐਵੇਂ ਕਰਦਿਆਂ ਕਰਦਿਆਂ ਉੱਥੇ ਜਾ ਕੇ ਮੈਨੂੰ ਪਤਾ ਲੱਗਾ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਚੁਪਹਿਰਾ ਕੱਟਦੀਆਂ ਸੰਗਤਾਂ। ਤੇ ਮੈਂ ਫਿਰ ਇਹ ਸਲਾਹ ਬਣਾਈ, ਉਹ ਕਹਿੰਦੀ ਮੇਰੇ ਰਿਸ਼ਤੇਦਾਰ ਨੇ ਅੰਮ੍ਰਿਤਸਰ ਦੇ ਲਾਗੇ, ਤੇ ਉਹ ਕੋਈ ਖਾਲਸਾ ਜੀ ਜੇਠੂਵਾਲ ਜਾਂ ਮੂਧਲ ਪਿੰਡ ਇੱਥੇ ਪੈਂਦਾ, ਕੱਥੂ ਨੰਗਲ ਨੂੰ ਜਾਈਏ, ਤੇ ਉੱਥੇ ਉਹਨਾਂ ਨੇ ਦੱਸਿਆ। ਕਹਿੰਦੇ ਫਿਰ ਮੈਂ ਸੋਚਿਆ ਵੀ ਉੱਥੇ ਜਾਇਆ ਕਰੂੰਗੀ, ਸੇਵਾ ਕਰਕੇ ਰਾਤ ਰਿਹਾ ਕਰਾਂਗੀ, ਅਗਲੇ ਦਿਨ ਹੀ ਆਇਆ ਕਰਾਂਗੀ। ਐਵੇਂ ਕਰਕੇ ਮਹਾਰਾਜ ਦੀ ਕਿਰਪਾ ਵਰਤੀ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰੋਂ ਚੁਪਹਿਰੇ ਕੱਟਣ ਲੱਗ ਪਈ ਭੈਣ। ਮਹਾਰਾਜ ਦੀ ਦਇਆ ਵਰਤੀ ਤੇ ਹੋ ਗਏ 3 ਮਹੀਨੇ ਜਾਂ 4 ਮਹੀਨੇ ਹੋ ਗਏ ਸੀ ਉਹਨਾਂ ਨੂੰ ਚੁਪਹਿਰਾ ਕੱਟਦਿਆਂ ਵੀ। ਤੇ ਮਹਾਰਾਜ ਦੀ ਦਇਆ ਨਾਲ ਇੱਕ ਦਿਨ ਬਹੁਤ ਢਿੱਲੀ ਹੋ ਗਈ, ਬਿਮਾਰ ਹੋ ਗਈ। ਕਹਿੰਦੀ ਪੇਟ 'ਚ ਦਰਦ ਬਹੁਤ ਹੁੰਦੀ ਹੈ ਤੇ ਡਾਕਟਰ ਕੋਲੋਂ ਦਵਾਈ ਲਈ, ਉਹਨਾਂ ਨੇ ਗੋਲੀਆਂ ਦੇ ਦਿੱਤੀਆਂ ਤੇ ਕੋਈ ਫਰਕ ਨਹੀਂ ਪਿਆ। ਤੇ ਡਾਕਟਰ ਨੇ ਕਿਹਾ ਵੀ ਤੁਸੀਂ ਸਕੈਨ ਵਗੈਰਾ ਕਰਾ ਕੇ ਵੇਖ ਲਓ, ਸ਼ਾਇਦ ਪੱਥਰੀ ਨਾ ਹੋਵੇ ਜਾਂ ਕੋਈ ਹੋਰ ਦਿੱਕਤ ਨਾ ਹੋਵੇ। ਤੇ ਜਦੋਂ ਖਾਲਸਾ ਜੀ ਉਹਨਾਂ ਨੇ ਸਕੈਨ ਵਗੈਰਾ ਕਰਾਈ ਤੇ ਮਹਾਰਾਜ ਦੀ ਕਿਰਪਾ ਸਦਕਾ ਉਹ ਭੈਣ ਪ੍ਰੈਗਨੈਂਟ ਸੀ। ਸੋ ਐਸੀ ਉਹਨਾਂ ਨੇ ਇਹ ਹੱਡ ਬੀਤੀ ਸੁਣਾਉਣਾ ਕੀਤੀ, ਐਸੀ ਬਾਬਾ ਦੀਪ ਸਿੰਘ ਸਾਹਿਬ ਜੀ, ਐਸੀ ਗੁਰੂ ਰਾਮਦਾਸ ਮਹਾਰਾਜ ਨੇ ਕਲਾ ਵਰਤਾਈ ਕਿ ਉਹਨਾਂ ਨੂੰ ਪਤਾ ਤੱਕ ਨਹੀਂ ਲੱਗਾ। ਤੇ ਮਹਾਰਾਜ ਦੀ ਦਇਆ ਨਾਲ ਖਾਲਸਾ ਜੀ ਫਿਰ ਉਹ ਦੋਵੇਂ ਜੀ ਮਹਾਰਾਜ ਦੇ ਘਰ ਉੱਦਣ ਹੀ ਆਏ, ਆ ਕੇ ਨਮਸਕਾਰ ਕੀਤੀ, ਸ਼ੁਕਰਾਨਾ ਕੀਤਾ, ਕਿਉਂਕਿ ਜਿਨ੍ਹਾਂ ਨੂੰ ਦਿੰਦਾ ਹੈ ਸਤਿਗੁਰ ਬਹੁਤ ਦਿੰਦਾ, ਭਰੋਸਾ ਰੱਖਣ ਵਾਲੇ ਨੂੰ ਬਹੁਤ ਮਿਲਦਾ ਹੈ ਖਾਲਸਾ ਜੀ। ਜੇ ਭਰੋਸਾ ਨਹੀਂ ਤੇ ਕੱਖ ਵੀ ਹੱਥ ਨਹੀਂ ਆਉਂਦਾ, ਜੋ ਮਰਜ਼ੀ ਬੰਦਾ ਕਰੀ ਜਾਵੇ। ਸਿਦਕ ਭਰੋਸਾ ਮਹਾਰਾਜ ਮੰਗਦੇ ਨੇ, ਪ੍ਰੇਮ ਮੰਗਦੇ ਨੇ। ਜਿਸ ਦੇ ਹਿਰਦੇ ਵਿੱਚ ਪ੍ਰੇਮ ਹੈ ਉਹ ਕਦੇ ਭੁੱਖਾ ਨਹੀਂ ਮਰਦਾ, ਉਹ ਕਦੇ ਦੁੱਖਾਂ ਵਿੱਚ ਗਰਸਿਆ ਨਹੀਂ ਜਾਂਦਾ। ਪਰ ਖਾਲਸਾ ਜੀ ਅਫਸੋਸ ਹੈ, ਪ੍ਰੇਮ ਸਾਡਾ ਸਿਰਫ ਪਦਾਰਥਾਂ ਨਾਲ ਹੈ, ਮਹਾਰਾਜ ਅਕਾਲ ਪੁਰਖ ਨਾਲ ਕੋਈ ਪ੍ਰੇਮ ਨਹੀਂ। ਜਿਨ੍ਹਾਂ ਦਾ ਪ੍ਰੇਮ ਹੈ ਉਹਨਾਂ ਨੂੰ ਬਹੁਤ ਕੁਛ ਨਸੀਬ ਹੁੰਦਾ। ਬਹੁਤ ਮਹਾਰਾਜ ਦੇ ਘਰੋਂ ਉਹਨਾਂ ਨੂੰ ਖਾਲਸਾ ਜੀ ਰਿੱਧੀਆਂ ਸਿੱਧੀਆਂ ਵਰਤ ਜਾਂਦੀਆਂ, ਕਿਉਂਕਿ ਦਾਤੇ ਨੇ ਆਪਣੇ ਬੱਚਿਆਂ ਵਾਸਤੇ ਤਾਂ ਸਾਰਾ ਕੁਛ ਰੱਖਿਆ, ਮਹਾਰਾਜ ਅਕਾਲ ਪੁਰਖ ਨੇ ਉਹ ਕੀ ਕਰਨਾ। ਪਰ ਖਾਲਸਾ ਜੀ ਸਾਡੀ ਸ਼ਰਧਾ ਹੀ ਨਹੀਂ ਬਣਦੀ, ਭਾਵਨਾ ਨਹੀਂ ਬਣਦੀ। ਐਵੇਂ ਉਹ ਭੈਣ ਕਹਿੰਦੀ ਮਹਾਰਾਜ ਨੇ ਭਾਗ ਲਾਏ, ਜਿੰਨਾ ਚਿਰ ਮੇਰੇ ਕੋਲ ਜਾ ਹੋਇਆ ਮੈਂ ਸੇਵਾ ਕੀਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ 9 ਸਾਲਾਂ ਬਾਅਦ ਮੇਰੇ ਘਰ ਪੁੱਤਰ ਹੋਇਆ ਤੇ ਮਹਾਰਾਜ ਦੀ ਕਿਰਪਾ ਵਰਤੀ। ਅੱਜ ਵੀ ਮੈਂ ਸੇਵਾ ਕਰਨ ਮਹੀਨੇ 'ਚ ਇੱਕ ਇੱਕ ਵਾਰ ਜਾਂਦੀ ਹਾਂ ਤੇ ਮਹਾਰਾਜ ਦੀ ਦਇਆ ਵਰਤੀ। ਉਹ ਭੈਣ ਕਹਿੰਦੀ ਮੈਂ ਤੁਹਾਡੀਆਂ ਹੱਡ ਬੀਤੀਆਂ ਇੱਕ ਦਿਨ ਸੁਣੀਆਂ, ਅਚਾਨਕ ਅੱਗੇ ਆਈ, ਮੈਂ ਸੁਣੀ ਤੇ ਮੇਰਾ ਜੀਅ ਕੀਤਾ ਵੀ ਮੈਂ ਵੀ ਆਪਣੀ ਦੱਸਾਂ। ਐਵੇਂ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ, ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਲਾਜ ਪੱਤ ਰੱਖੀ ਤੇ ਖਾਲਸਾ ਜੀ ਉਹਨਾਂ ਨੂੰ ਨਵਾਜਿਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਭਾਈ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਗਈਆਂ, ਮਹਾਰਾਜ ਉਹਨਾਂ ਨੂੰ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਣ। ਜਿਹੜੇ ਖਾਲਸਾ ਜੀ ਅਜੇ ਰਸਤੇ ਵਿੱਚ ਨੇ, ਜਾ ਰਹੇ ਨੇ, ਤੇ ਉਹਨਾਂ ਨੂੰ ਮਹਾਰਾਜ ਕਿਰਪਾ ਕਰਕੇ ਸ਼ਰਧਾ ਭਾਵਨਾ ਬਖਸ਼ਣ, ਕਿਉਂਕਿ ਸ਼ਰਧਾ ਵਾਲਿਆਂ ਦੇ ਬੇੜੇ ਪਾਰ ਨੇ। ਬਿਨਾਂ ਸ਼ਰਧਾ ਤੋਂ ਖਾਲਸਾ ਜੀ ਕਦੇ ਕੁਝ ਪ੍ਰਾਪਤ ਨਹੀਂ ਹੁੰਦਾ। ਨੀਵੇਂ ਹੋ ਕੇ ਮਹਾਰਾਜ ਦੇ ਦਰ ਜਾਓ, ਕਿਸੇ ਦੇ ਔਗਣ ਨਾ ਚਿਤਾਰੋ, ਉੱਥੇ ਕੌਣ ਕੀ ਕਰਦਾ, ਕਿਹੜੀ ਮਾਈ ਕੀ ਕਰਦੀ, ਕਿਹੜਾ ਬੰਦਾ ਕੀ ਕਰਦਾ। ਸੰਗਤ ਹੈ ਉਹ ਮਹਾਰਾਜ ਦੀ। ਉੱਥੇ ਮਹਾਰਾਜ ਨੇ ਵੱਖ-ਵੱਖ ਚੋਜ ਦੇ, ਵੱਖ-ਵੱਖ ਸਲੀਕਿਆਂ ਦੇ, ਵੱਖ-ਵੱਖ ਤਰੀਕਿਆਂ ਦੇ ਖਾਲਸਾ ਜੀ ਉੱਥੇ ਜਨ ਸੱਦੇ ਨੇ, ਜੀਵ ਸੱਦੇ ਨੇ। ਕਿਸੇ ਵੱਲ ਤੱਕੋ ਨਾ, ਕਿਸੇ ਨੂੰ ਧੱਕਾ ਮੁੱਕੀ ਨਾ ਮਾਰੋ, ਆਨੰਦ ਵਿੱਚ ਜਾਓ। 2 ਮਿੰਟ ਲੇਟ ਉੱਥੇ ਦਰਸ਼ਨ ਹੋ ਜਾਣਗੇ, ਕੀ ਪਤਾ ਮਹਾਰਾਜ ਜੀਆਂ ਨੇ ਕੀ ਬਖਸ਼ ਦੇਣਾ। ਸੋ ਖਾਲਸਾ ਜੀ ਇਸੇ ਪ੍ਰਕਾਰ ਹਮੇਸ਼ਾ ਨੀਵੇਂ ਹੋ ਕੇ, ਸ਼ਰਧਾ ਭਾਵਨਾ ਵਸ ਹੋ ਕੇ ਮਹਾਰਾਜ ਦੇ ਦਰ ਜਾਓ, ਘਰੋਂ ਜਾਪ ਜਪਦੇ ਜਾਓ, ਵਾਹਿਗੁਰੂ ਜੀ ਦਾ ਸਿਮਰਨ ਕਰਦੇ ਜਾਓ, ਸਤਿਗੁਰ ਦੇ ਘਰ ਜਾਓ, ਸਤਿਗੁਰ ਦੇ ਘਰੋਂ ਸਿੱਧਾ ਘਰੇ ਆਓ। ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਦੇ ਆਪਾਂ ਪਾਤਰ ਬਣਦੇ ਹਾਂ। ਆਪਣੇ ਬੱਚਿਆਂ ਕੋਲੇ ਬੈਠ ਕੇ ਬਾਬਾ ਦੀਪ ਸਿੰਘ ਸਾਹਿਬ ਦਾ ਜੀਵਨ ਪਹਿਲਾਂ ਆਪ ਪੜ੍ਹੋ, ਫਿਰ ਉਹਨਾਂ ਨੂੰ ਪੜ੍ਹਾਓ। ਛੋਟੇ ਸਾਹਿਬਜ਼ਾਦਿਆਂ ਬਾਰੇ ਦੱਸੋ। ਖਾਲਸਾ ਜੀ, ਆਹ ਹੁਣ ਜੋੜ ਮੇਲਾ ਲੰਘ ਕੇ ਗਿਆ, ਤੁਸੀਂ ਸਭ ਭਲੀ ਭਾਂਤ ਜਾਣੂ ਹੋ। ਉੱਥੇ ਲੋਕਾਂ ਨੂੰ ਪੁੱਛਿਆ ਜਾ ਰਿਹਾ, ਸਿਆਣਿਆਂ ਬਿਆਣਿਆਂ ਨੂੰ, ਨਿਆਣਿਆਂ ਨੂੰ ਤਾਂ ਚਲੋ ਛੱਡਿਆ ਖਾਲਸਾ ਜੀ, ਉਹ ਤਾਂ ਕੰਮ ਹੀ ਖਰਾਬ ਹੋ ਚੁੱਕਾ, ਪਰ ਸਿਆਣਿਆਂ ਨੂੰ, ਸਿਆਣੀਆਂ ਬੀਬੀਆਂ ਨੂੰ, ਸਿਆਣਿਆਂ ਭਾਈਆਂ ਨੂੰ ਪੁੱਛਿਆ ਜਾ ਰਿਹਾ ਇੱਥੇ ਕੀ ਹੋਇਆ।
ਕਿਸੇ ਪ੍ਰਕਾਰ ਕੱਖ ਨਹੀਂ ਪਤਾ। ਤੇ ਪਿੰਡ ਵਿੱਚ ਖਾਲਸਾ ਜੀ ਕਿਹੜੀ ਬੀਬੀ ਕਿੱਦਾਂ ਦੀ ਹੈ, ਕਿਹੜੀ ਬੀਬੀ ਕਿੱਥੇ ਵਿਆਹੀ ਹੈ, ਕਿਹੜਾ ਬੰਦਾ ਕਿੱਥੇ ਵਿਆਹਿਆ, ਚਾਹੇ ਉਸ ਪਿੰਡ ਦੀ 50,000 ਵੋਟ ਹੋਵੇ, ਪਿੰਡ ਵਿੱਚ ਬੰਦੇ ਨੂੰ ਸਭ ਕੁਝ ਪਤਾ ਹੁੰਦਾ, ਪਰ ਬੰਦਿਆਂ ਨੂੰ ਇਹ ਤੱਕ ਨਹੀਂ ਪਤਾ ਵੀ ਗੁਰੂ ਮਹਾਰਾਜ ਜੀਆਂ ਦੇ ਜਿਹੜੇ ਫਰਜ਼ੰਦ ਨੇ ਉਹ ਕਿੱਥੇ ਸ਼ਹੀਦ ਹੋਏ, ਉੱਥੇ ਕਿਹੜੀ ਖੇਡ ਵਰਤੀ। ਬੰਦਿਆਂ ਨੂੰ ਇਹ ਤੱਕ ਪਤਾ ਹੈ ਖਾਲਸਾ ਜੀ ਕਿ ਕਿਹਦਾ ਪਿੰਡ ਕਿੱਥੇ ਹੈ, ਕੌਣ ਕਿੱਥੋਂ ਦਾ ਹੈ, ਕਿਹੜੇ ਬੰਦੇ ਨੇ ਕੀ ਕੀਤਾ, ਕਿਹੜੇ ਬੰਦੇ ਨੇ ਕੀ ਪਾਪ ਕੀਤਾ। ਪਰ ਅਫਸੋਸ ਉਹਨਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਜੀਆਂ ਨੇ ਕੀ ਕੀਤਾ। ਉਹਨਾਂ ਨੂੰ ਇਹ ਤੱਕ ਨਹੀਂ ਪਤਾ ਖਾਲਸਾ ਜੀ। ਇੱਕ ਉੱਥੇ ਮਨੁੱਖ ਜਿਹਨੇ ਐਡਾ ਭੈੜੇ ਤਰੀਕੇ ਨਾਲ ਨਾਂ ਸ਼ਹੀਦਾਂ ਦਾ ਲਿਆ, ਜਿਨ੍ਹਾਂ ਨੂੰ ਬੇਅਕਲਿਆਂ ਨੂੰ ਅਕਲ ਹੀ ਨਹੀਂ, ਕੀ ਕਰਨ ਜਾਂਦੇ ਹੋ ਭਾਈ, ਉੱਥੇ ਘੁੰਮਣ ਜਾਂਦੇ ਹੋ ਤੇ ਘਰੇ ਘੁੰਮ ਲਓ, ਨੱਕ ਡੋਬ ਕੇ ਮਰ ਜਾਓ ਕਿਤੇ, ਤੁਹਾਡੀ ਕੀ ਲੋੜ ਹੈ ਸੰਸਾਰ ਨੂੰ? ਜੇ ਤੁਹਾਨੂੰ ਆਪਣੇ ਸ਼ਹੀਦਾਂ ਦਾ ਨਹੀਂ ਪਤਾ। ਇੱਥੇ ਸਾਨੂੰ ਕਈ ਕਹਿੰਦੇ ਨੇ ਅਹੇ ਤੁਹਾਡੇ ਕੋਲ ਜ਼ੋਰ ਨਹੀਂ, ਜਿੱਦਾਂ ਖਾਲਸਾ ਜੀ ਵੱਡੇ ਵੱਡੇ ਪ੍ਰਚਾਰਕ ਫੜ ਕੇ ਢੋਲਕੀਆਂ ਛੈਣੇ ਤੇ ਸਟੇਜਾਂ ਤੇ ਬਹਿ ਕੇ ਕਹਿੰਦੇ ਇੱਕ ਦਿਨ ਅੰਮ੍ਰਿਤਸਰ ਨੇ ਉੱਥੇ ਈਸਾਈ ਬਣ ਜਾਣਾ ਜੀ, ਸਾਰੇ ਨੇ ਉੱਥੇ ਐ ਹੋ ਜਾਣਾ ਜੀ, ਉੱਥੇ ਉਹ, ਤੁਹਾਡੀ ਕੀ ਦੇਣ ਹੈ? ਮਾਲਵਾ ਹੈ ਖਾਲਸਾ ਜੀ, ਮਾਲਵੇ ਦੇ ਵਿੱਚ ਹੀ ਤੁਸੀਂ ਵੱਸਦੇ ਹੋ, ਮਾਲਵੇ ਦੇ ਲੋਕਾਂ ਨੂੰ ਕੀ ਪਤਾ ਹੈ? ਬਹੁਤੇ ਖਾਲਸਾ ਜੀ ਮਾਲਵੇ ਦੇ ਲੋਕ ਨੇ ਜਿਨ੍ਹਾਂ ਨੂੰ ਨਹੀਂ ਪਤਾ ਉੱਥੇ ਕੀ ਹੋਇਆ। ਤੇ ਮਾਝੇ ਦੇ ਲੋਕ ਖਾਲਸਾ ਜੀ ਉੱਥੇ ਲੰਗਰ ਲਾਉਂਦੇ ਨੇ, ਉੱਥੇ 20-20 ਦਿਨ ਰਹਿੰਦੇ, ਉਹਨਾਂ ਨੂੰ ਥੋੜ੍ਹਾ ਬਹੁਤਾ ਤੇ ਪਤਾ ਹੈ। ਤੇ ਦੁਆਬਾ ਤੇ ਚਲੋ ਜਾਂਦਾ ਹੀ ਨਹੀਂ, ਦੁਆਬੇ ਨੂੰ ਤੇ ਖਾਲਸਾ ਜੀ ਇੱਕੋ ਹੀ ਕੰਮ ਰਹਿ ਗਿਆ ਕੈਨੇਡਾ ਅਮਰੀਕਾ ਦਾ, ਹੋਰ ਇਹ ਤੋਂ ਇਲਾਵਾ ਕੋਈ ਕੰਮ ਹੀ ਨਹੀਂ ਰਹਿ ਗਿਆ। ਸੋ ਇਹ ਭਾਈ ਕਿਸੇ ਦਾ ਕਸੂਰ ਨਹੀਂ ਆ, ਆਪਾਂ ਪੰਜਾਬੀ ਆ, ਪੰਜਾਬ ਇੱਕ ਹੈ ਤੇ ਆਪਾਂ ਉੱਥੇ ਆਪਣੇ ਸ਼ਹੀਦਾਂ ਨੂੰ ਤੇ ਯਾਦ ਰੱਖੀਏ। ਸੋ ਖਾਲਸਾ ਜੀ ਮੈਨੂੰ ਬੜੀ ਖੁਸ਼ੀ ਹੋਈ ਉੱਥੇ, ਦਾਸ ਉੱਥੇ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਵਾਸਤੇ ਗਿਆ ਸੀ ਫਤਿਹਗੜ੍ਹ ਸਾਹਿਬ, ਤੇ ਗੁਰਦੁਆਰਾ ਜੋਤੀ ਸਰੂਪ ਮਹਾਰਾਜ ਜੀਆਂ ਦੇ ਸਥਾਨ ਤੇ ਦਰਸ਼ਨ ਕਰਕੇ ਜਦੋਂ ਮੈਂ ਬਾਹਰ ਨਿਕਲਿਆ ਨਾ, ਤੇ ਉੱਥੇ ਦੋ ਕਟਿੰਗ ਵਾਲੇ ਮੁੰਡੇ ਸੀ, ਉਹਨਾਂ ਨੇ ਆ ਕੇ ਮੈਨੂੰ ਫਤਿਹ ਬੁਲਾਈ ਤੇ ਪੁੱਛਦੇ ਨੇ ਕਿ ਭਾਈ ਸਾਹਿਬ ਜੀ, ਬਾਕੀ ਸਾਨੂੰ ਪਤਾ ਵੀ ਇੱਥੇ ਕੀ ਹੋਇਆ, ਕਿਉਂ ਹੋਇਆ, ਕਿਵੇਂ ਹੋਇਆ, ਤੇ ਪਰ ਸਾਨੂੰ ਥੋੜ੍ਹਾ ਜਿਹਾ ਨਾ ਇਹ ਦੱਸੋ ਵੀ ਮਾਤਾ ਗੁਜਰ ਕੌਰ ਜੀ ਜਿਹੜੇ ਸੀ ਉਹ ਕਿਵੇਂ ਸ਼ਹੀਦ ਹੋਏ? ਤੇ ਕਹਿੰਦੇ ਸਾਨੂੰ ਨਾ ਭੰਬਲ ਭੂਸੇ 'ਚ ਪਾਇਆ ਹੋਇਆ ਵੀ ਉਹਨਾਂ ਨੇ ਛਾਲ ਮਾਰਤੀ, ਐਂ ਕਰਤਾ, ਪਰ ਸਾਡਾ ਦਿਲ ਨਹੀਂ ਮੰਨਦਾ ਵੀ ਜਿਹੜੀ ਮਾਤਾ ਨੇ ਆਪਣਾ ਪਤੀ ਵਾਰ ਦਿੱਤਾ ਹੋਵੇ, ਪੁੱਤ ਵਾਰ ਦਿੱਤਾ ਹੋਵੇ, ਪੋਤਰੇ ਵਾਰ ਦਿੱਤੇ, ਨੂੰਹਾਂ ਵਾਰ ਦਿੱਤੀਆਂ, ਉਹ ਜਿਹੜੀ ਮਾਤਾ ਹੈ ਛਾਲ ਕਿੱਦਾਂ ਮਾਰ ਸਕਦੀ? ਖਾਲਸਾ ਜੀ ਸੋਚਣ ਵਾਲੀ, ਮੁੰਡਿਆਂ ਦੇ ਅੰਦਰ ਉਹ ਪ੍ਰੇਮ ਸੀ ਉਹਨਾਂ ਦੇ ਹਿਰਦੇ ਵਿੱਚ, ਤਾਂ ਉਹਨਾਂ ਨੇ ਇਹ ਗੱਲ ਕੀਤੀ। ਨਹੀਂ ਤੇ ਕੋਈ ਅਣਜਾਣ ਹੁੰਦਾ, ਉਹਨੇ ਕਹਿਣਾ ਛਾਲ ਮਾਰਤੀ ਹੋਣੀ ਆ, ਵੱਡਾ ਸੋਗ ਹੈ, ਪੋਤਰੇ ਸ਼ਹੀਦ ਹੋ ਗਏ। ਉਹਨਾਂ ਨੇ ਪੁੱਛਿਆ ਤੇ ਦਾਸ ਨੇ ਖਾਲਸਾ ਜੀ ਉਹਨਾਂ ਨੂੰ ਸੁਚੱਜੇ ਢੰਗ ਨਾਲ ਦੱਸਿਆ ਤੇ ਉਹ ਖੁਸ਼ ਹੋ ਕੇ ਗਏ। ਤੇ ਉੱਥੇ ਕਈ ਖਾਲਸਾ ਜੀ ਇਦਾਂ ਰੋਹਬ ਨਾਲ ਕਹਿੰਦੇ, ਅਸੀਂ ਤਾਂ ਘੁੰਮਣ ਆਏ ਆ ਜੀ, ਗੇੜੇ ਦੇ ਰਹੇ ਆ, ਮਜ਼ਾ ਆ ਰਿਹਾ, ਨਜ਼ਾਰੇ ਆ ਰਹੇ। ਇਹੋ ਜਿਹੇ ਬੰਦਿਆਂ ਨੂੰ ਜੂਤ ਚਾਹੀਦਾ ਉੱਥੇ, ਇੱਕ ਵਾਰਾਂ ਫਿਰ ਦੂਜੀ ਵਾਰੀ ਨਾ ਉੱਥੇ ਆਉਣ। ਸੋ ਭਾਈ ਆਪਣੇ ਬੱਚਿਆਂ ਨੂੰ ਸਿਖਾਓ, ਆਪਣੇ ਬੱਚਿਆਂ ਨੂੰ ਦੱਸੋ ਕੌਣ ਸੀ ਬਾਬਾ ਜੀ ਬਾਬਾ ਅਜੀਤ ਸਿੰਘ ਸਾਹਿਬ, ਕੌਣ ਸੀ ਬਾਬਾ ਜੁਝਾਰ ਸਿੰਘ ਸਾਹਿਬ ਜੀ, ਬਾਬਾ ਜੋਰਾਵਰ ਸਿੰਘ ਸਾਹਿਬ, ਬਾਬੇ ਫਤਿਹ ਸਿੰਘ ਸਾਹਿਬ ਨਾਲ ਕੀ ਕੀ ਹੋਇਆ, ਕਿਉਂ ਉਹਨਾਂ ਨੇ ਆਪਣੇ ਸਰੀਰ ਵਾਰ ਦਿੱਤੇ, ਆਪਾ ਵਾਰ ਦਿੱਤਾ।
ਆਪਾਂ ਦੱਸਾਂਗੇ ਤੇ ਖਾਲਸਾ ਜੀ ਫੇਰ ਹੀ ਉਹਨਾਂ ਨੂੰ ਪਤਾ ਲੱਗੇਗਾ। ਤੇ ਫਿਰ ਆਪਾਂ ਮੱਥੇ ਤੇ ਹੱਥ ਫੜ ਕੇ ਰੋਂਦੇ ਹਾਂ ਕਿ ਸਾਡਾ ਮੁੰਡਾ ਘਰੋਂ ਭੱਜ ਗਿਆ ਜੀ, ਸਾਡੀ ਧੀ ਨੇ ਹੋਰ ਜਾਤ 'ਚ ਵਿਆਹ ਕਰਾ ਲਿਆ ਜੀ, ਈਸਾਈ ਬਣ ਗਿਆ ਜੀ ਸਾਡਾ ਟੱਬਰ, ਆਹ ਹੋ ਗਿਆ ਜੀ, ਉੱਥੇ ਗੋਰਿਆਂ ਕਾਲਿਆਂ ਨਾਲ ਵਿਆਹ ਕਰਾ ਲਿਆ ਜੀ। ਜਦੋਂ ਤੁਸੀਂ ਆਪ ਹੀ ਮਹਾਰਾਜ ਨੂੰ ਟੁੱਟੇ ਹੋਏ ਹੋ, ਤੁਸੀਂ ਕਿਸੇ ਨੂੰ ਕੀ ਜੋੜੋਗੇ? ਸੋ ਭਾਈ ਬੇਨਤੀ ਹੈ, ਆਹ ਭੈਣ ਨੂੰ ਵੇਖੋ ਮਹਾਰਾਜ ਨੇ ਕਿੱਦਾਂ ਰੰਗ ਭਾਗ ਲਾਏ, ਜਿਨ੍ਹਾਂ ਦੀ ਆਪਾਂ ਹੱਡ ਬੀਤੀ ਸੁਣੀ ਹੈ, ਸੁਣਾਈ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਮੱਤ ਆਵੇ, ਸੁਮੱਤ ਆਵੇ, ਸੱਚੇ ਪਾਤਸ਼ਾਹ ਦੇ ਦਰ ਦੀ ਸੋਝੀ ਆਵੇ ਤੇ ਮਹਾਰਾਜ ਸਾਨੂੰ ਰੱਖ ਲੈਣ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਪਰਦੇ ਕੱਜ ਲੈਣ, ਨਹੀਂ ਤੇ ਖਾਲਸਾ ਜੀ ਬਹੁਤ ਬੁਰਾ ਹਾਲ ਹੋਣ ਵਾਲਾ। ਦਾਸ ਨੇ 1 ਸਾਲ ਪਹਿਲਾਂ ਵੀਡੀਓ ਦੇ ਵਿੱਚ ਬੋਲਿਆ ਸੀ ਕਿ ਆਉਣ ਵਾਲਾ ਸਮਾਂ ਬਹੁਤ ਮਾੜਾ, ਬੜਾ ਮਾੜਾ ਹੈ ਖਾਲਸਾ ਜੀ, ਭਾਵੇਂ ਇਸੇ ਸਾਲ 'ਚ ਸ਼ੁਰੂ ਹੋ ਜਾਵੇ, ਭਾਵੇਂ ਅਗਲੇ 'ਚ ਸ਼ੁਰੂ ਹੋ ਜਾਵੇ, ਇਹ 2-3 ਸਾਲਾਂ ਦੇ ਵਿੱਚ ਕੁਛ ਨਾ ਕੁਛ ਇਸ ਧਰਤੀ ਤੇ ਜ਼ਰੂਰ ਹੋਵੇਗਾ। ਕਿਉਂਕਿ ਵੈਸੇ ਤਾਂ ਇਹ ਮਹਾਰਾਜ ਜੀਆਂ ਦਾ ਬੋਲ ਤਾਂ 19 ਸਾਲਾਂ ਦਾ ਹੁੰਦਾ ਹੈ। 100 ਸਦੀ ਬਾਅਦ ਖਾਲਸਾ ਜੀ ਇਹੋ ਜਿਹੇ ਸਾਲ ਆਉਂਦੇ ਜਿੱਥੇ ਬਹੁਤ ਕੁਛ ਹੁੰਦਾ, ਹਰ ਸਦੀ ਬਾਅਦ ਹੋਇਆ। ਉਹ ਸਮਾਂ ਇਸ ਟਾਈਮ ਚੱਲ ਰਿਹਾ, 2021 ਤੋਂ ਸ਼ੁਰੂ ਹੋਇਆ ਸੀ, ਅਜੇ ਵੀ ਸਮਾਂ ਚੱਲ ਰਿਹਾ। ਹੁਣ ਤੇ ਖਾਲਸਾ ਜੀ ਈਸਾਈਆਂ ਦੇ ਪਾਸਟਰ ਵੀ ਕਹਿਣ ਲੱਗ ਪਏ, ਸਮਾਂ ਬੜਾ ਮਾੜਾ ਜੀ, ਆਹ ਆਵੇਗਾ ਜੀ, ਉਹ ਹੋਵੇਗਾ। ਤੇ ਮਹਾਰਾਜ ਜੀਆਂ ਦੇ ਤਾਂ ਇਹ ਪਹਿਲੇ ਹੀ ਬੋਲ ਨੇ, ਤੇ ਖਾਲਸਾ ਜੀ ਇੱਥੋਂ ਹੀ ਸੁਣ ਸੁਣ ਕੇ ਉਹ ਦੱਸੀ ਜਾਂਦੇ, ਤੇ ਸਾਡੇ ਲੋਕੀ ਕਹੀ ਜਾਂਦੇ ਵੀ ਉਹਨਾਂ ਨੂੰ ਗਿਆਨ ਹੀ ਬੜਾ, ਗਿਆਤ ਹੀ ਬੜਾ। ਕਿਹੜਾ ਬੰਦਾ ਹੈ ਹੱਥ ਮਾਰਿਆਂ ਡਿੱਗ ਪੈਂਦਾ, ਕਿਹੜਾ ਬੰਦਾ ਬੂਟ ਨੂੰ ਹਿਲਾਇਆਂ ਡਿੱਗ ਪੈਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਸੁਮੱਤ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਕਲਗੀਧਰ ਸੁਆਮੀ ਮਾਤਾ ਜੀ, ਮਾਤਾ ਸਾਹਿਬ ਦੇਵਾਂ ਕੌਰ ਸਾਨੂੰ ਆਪਣੇ ਚਰਨਾਂ ਵਿੱਚ ਰੱਖ ਲੈਣ। ਸਾਡੀ ਸ਼ਰਧਾ ਬਣ ਆਵੇ, ਬਾਣੀ ਨਾਲ ਜੁੜੀਏ, ਬਾਣੇ ਨਾਲ ਜੁੜੀਏ, ਮਹਾਰਾਜ ਜੀ ਨਾਲ ਜੁੜੀਏ, ਕਿਉਂਕਿ ਸਤਿਗੁਰੂ ਜੀਆਂ ਨੇ ਸਾਡੇ ਵਾਸਤੇ ਆਪਣੇ ਫਰਜ਼ੰਦ ਜਿਗਰ ਦੇ ਟੋਟੇ ਖਾਲਸਾ ਜੀ ਵਾਰੇ ਨੇ। ਸੋ ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।